Punjab ਦੇ ਵਿੱਚ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਦੇ ਹਾਲਾਤ ਪੈਦਾ ਹੋ ਗਏ ਹੈ। ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ।
ਪੱਚੀ ਸੌ ਕਰੋੜ ਦਾ ਤਾਂ ਚੰਨੀ ਸਾਹਿਬ ਚੋਣ ਜਾਬਤੇ ਦੇ ਵਿੱਚ ਵੀ ਜਦੋਂ ਮੁੱਖ ਮੰਤਰੀ ਸੀ, ਮੈਨੂੰ ਲੱਗਦਾ ਘਪਲੇ ਕਰਕੇ ਹੋਣਗੇ।
ਤੇ Punjab ਦੇ ਵਿੱਚ ਅਰਾਜਕਤਾ ਫੈਲ ਰਹੀ ਹੈ, ਫਾਈਨੈਂਸ਼ੀਅਲ ਕ੍ਰਾਈਸਿਸ ਆ ਗਿਆ ਹੈ।
ਬੀਜੇਪੀ ਨਾਲ ਸੈਟਿੰਗ ਕੀਤੀ ਆ, ਸਾਡੇ ਬੰਦਿਆਂ ਜਿਨ੍ਹਾਂ ਦੇ ਘਰੋਂ ਕਦੇ ਰੁਪਈਆ ਵੀ ਨਹੀਂ ਮਿਲਿਆ, ਸਾਡੇ ਤਿੰਨ ਤਿੰਨ ਵਾਰੀਆਂ ਦੇ ਮੁੱਖ ਮੰਤਰੀ ਅੰਦਰ ਕਰ ਰੱਖੇ ਆ।
ਇੱਕ ਤਰੀਕ ਤੋਂ ਬਾਅਦ ਇੱਕ ਮਹੀਨਾ ਨਹੀਂ ਟੱਪਣਾ, ਇਹ ਆਮ ਆਦਮੀ ਦੀ ਸਰਕਾਰ ਗਿਰ ਜਾਣੀ ਹੈ। ਇਹ ਤੁਸੀਂ ਮੇਰੀ ਗੱਲ ਨੋਟ ਰੱਖਿਓ।
ਜੇ ਚੰਨੀ ਸਾਹਿਬ ਬਹੁਤ ਇਮਾਨਦਾਰ ਹੁੰਦੇ, ਬਹੁਤ ਉਹਨਾਂ ਨੇ ਕੰਮ ਕਰੇ ਹੁੰਦੇ, ਚਲੋ ਭਦੌੜ ਤਾਂ ਬਾਹਰਲਾ ਹਲਕਾ ਸੀ, ਲੋਕਾਂ ਨੇ ਜਿੱਥੇ ਪਹਿਲਾਂ ਲੜੇ, ਇਲੈਕਸ਼ਨ ਜਿੱਤੇ, ਉਹ ਚਮਕੌਰ ਸਾਹਿਬ ਤੋਂ ਮੰਜੀ ਠੋਕਤੀ।
ਲੋਕ ਸਭਾ ਚੋਣਾਂ ਕਰਕੇ ਸਿਆਸੀ ਅਖਾੜਾ ਭਖਿਆ ਹੋਇਆ ਹੈ। ਲੀਡਰ ਇੱਕ ਦੂਜੇ ਤੇ ਖੂਬ ਇਲਜ਼ਾਮ ਤਰਾਸ਼ੀਆਂ ਕਰ ਰਹੇ ਨੇ ਤੇ ਹੁਣ ਜਦੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਮਾਨ ਸਰਕਾਰ ਤੇ ਇਲਜ਼ਾਮ ਲਗਾਇਆ ਕਿ ਕਰਜ਼ਾ ਲੈ ਰਹੇ ਨੇ ਤੇ ਨਾਲ ਹੀ ਉਹਨਾਂ ਨੇ ਇੱਕ ਦਾਅਵਾ ਵੀ ਠੋਕ ਦਿੱਤਾ ਕਿ ਛੇਤੀ ਹੀ ਮਾਨ ਸਰਕਾਰ ਡਿੱਗ ਜਾਏਗੀ, ਤਾਂ ਫਿਰ ਪਲਟਵਾਰ ਮਾਨ ਦੇ ਮੰਤਰੀ ਨੇ ਵੀ ਕੀਤਾ ਹੈ। ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਚੰਨੀ ਦੀ ਬੀਜੇਪੀ ਨਾਲ ਕੋਈ ਸੈਟਿੰਗ ਹੈ। ਮਾਨ ਦੇ ਮੰਤਰੀ ਦਾ ਇਹ ਜਵਾਬ Punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਉਸ ਇਲਜ਼ਾਮ ਤੇ, ਜਿਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ Punjab ਨੂੰ ਮਾਨ ਸਰਕਾਰ ਕਰਜ਼ੇ ਹੇਠ ਦੱਬ ਰਹੀ ਹੈ। ਇਲਜ਼ਾਮ ਲੱਗੇ ਕਿ ਚੋਣ ਜ਼ਾਬਤੇ ਵਿੱਚ ਮਾਨ ਸਰਕਾਰ ਨੇ ਕਰੋੜਾਂ ਦਾ ਕਰਜ਼ਾ ਲਿਆ, ਇਸ ਲਈ ਹੁਣ ਮਾਨ ਦੇ ਮੰਤਰੀ ਸਾਬਕਾ ਮੁੱਖ ਮੰਤਰੀ ਦੁਆਲੇ ਹੋਏ ਨੇ।
ਪੱਚੀ ਸੌ ਕਰੋੜ ਦਾ ਤਾਂ ਚੰਨੀ ਸਾਹਿਬ ਚੋਣ ਜਾਬਤੇ ਦੇ ਵਿੱਚ ਵੀ ਜਦੋਂ ਮੁੱਖ ਮੰਤਰੀ ਸੀ, ਮੈਨੂੰ ਲੱਗਦਾ ਘਪਲੇ ਕਰਕੇ ਹੋਣਗੇ। ਦਸ ਕਰੋੜ ਰੁਪਈਆ ਤਾਂ ਉਹਨਾਂ ਦੇ ਭਾਣਜੇ ਦੇ ਘਰੋਂ ਜਿਹੜਾ ਫੜਿਆ ਗਿਆ, ਜਿਹਦਾ ਹਜੇ ਤੱਕ ਮੈਨੂੰ ਲੱਗਦਾ ਪਤਾ ਨਹੀਂ ਕੀ ਬੀਜੇਪੀ ਨਾਲ ਸੈਟਿੰਗ ਕੀਤੀ ਆ, ਸਾਡੇ ਬੰਦਿਆਂ ਜਿਨ੍ਹਾਂ ਦੇ ਘਰੋਂ ਕਦੇ ਰੁਪਈਆ ਵੀ ਨਹੀਂ ਮਿਲਿਆ, ਸਾਡੇ ਤਿੰਨ ਤਿੰਨ ਵਾਰੀਆਂ ਦੇ ਮੁੱਖ ਮੰਤਰੀ ਅੰਦਰ ਕਰ ਰੱਖੇ ਆ, ਤੇ ਚੰਨੀ ਸਾਹਿਬ ਮੌਜ ਨਾਲ ਲੁੱਡੀਆਂ ਪਾਉਂਦੇ ਫਿਰਦੇ ਆ, ਕਦੇ ਕੁਛ ਕਰਦਾ, ਕਦੇ ਕੁਛ। ਸੋ ਚੰਨੀ ਸਾਹਿਬ ਕੀ ਕਹਿੰਦੇ ਕੀ ਨਾ, ਉਹਦਾ ਲੋਕਾਂ ਨੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੱਸ ਦਿੱਤਾ। ਜੇ ਚੰਨੀ ਸਾਹਿਬ ਬਹੁਤ ਇਮਾਨਦਾਰ ਹੁੰਦੇ, ਬਹੁਤ ਉਹਨਾਂ ਨੇ ਕੰਮ ਕਰੇ ਹੁੰਦੇ, ਚਲੋ ਭਦੌੜ ਤਾਂ ਬਾਹਰਲਾ ਹਲਕਾ ਸੀ, ਲੋਕਾਂ ਨੇ ਜਿੱਥੇ ਪਹਿਲਾਂ ਲੜੇ, ਇਲੈਕਸ਼ਨ ਜਿੱਤੇ, ਉਹ ਚਮਕੌਰ ਸਾਹਿਬ ਤੋਂ ਮੰਜੀ ਠੋਕਤੀ। ਸੋ ਲੋਕ ਬੜੇ ਸਿਆਣੇ ਆ, ਸਾਰਾ ਕੁਝ ਜਾਣਦੇ ਆ। ਲੋਕਾਂ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਵੀ ਦੱਸਿਆ ਤੇ ਹੁਣ ਵੀ ਜਿੱਥੋਂ ਐਤਕੀ ਐਮਪੀ ਦੀ ਇਲੈਕਸ਼ਨ ਚੰਨੀ ਸਾਹਿਬ ਲੜ ਰਹੇ ਆ, ਕਦੇ ਕੁੜਮ ਛੱਡ ਕੇ ਭੱਜ ਜਾਂਦਾ, ਸਾਰੀ ਕਾਂਗਰਸ ਮੈਨੂੰ ਲੱਗਦਾ ਉੱਥੋਂ ਚੰਨੀ ਸਾਹਿਬ ਨੇ ਖਾਲੀ ਕਰ ਦੇਣੀ ਹੈ। ਹੈਂ, ਮਤਲਬ ਕਿ ਹਰੇਕ ਕਿਤੇ ਜਾ ਕੇ ਯਾਰ ਬੰਦਾ ਕੁਛ ਨਾ ਕੁਛ, ਮੇਰਾ ਕਹਿੰਦਾ ਹੁਣ ਬਾਪੂ ਇੱਥੇ ਜਲੰਧਰ ਹੀ ਕੰਮ ਕਰਦਾ ਸੀ। ਸੋ ਲੋਕ ਜਿਹੜੀ ਨਾ ਮਤਲਬ ਕਿ ਏਡੇ ਭੋਲੇ ਨਹੀਂ ਹੁੰਦੇ। ਜਲੰਧਰ ਵਾਲੇ ਤਾਂ ਚਲੋ ਵੈਸੇ ਐਡਵਾਂਸਡ ਏਰੀਆ, ਬੜੇ ਪੜ੍ਹੇ ਲਿਖੇ ਲੋਕ ਨੇਗੇ, ਹੈ ਨਾ। ਇੱਥੇ ਜਦੋਂ ਮਾਲਵੇ ਵਾਲੇ ਕਹਿ ਲਓ, ਜਿਨ੍ਹਾਂ ਨੂੰ ਭੋਲੇ ਸਿੱਧੇ ਸਾਦੇ ਲੋਕ ਕਿਹਾ ਜਾਂਦਾ, ਉਹ ਨਹੀਂ ਪਿੱਛੇ ਲੱਗੇ ਤਾਂ ਦੁਆਬੇ ਵਾਲੇ ਹੰਡਰਡ ਪਰਸੈਂਟ ਜਿਹੜੀ ਛਾਲ ਆ ਉਹ ਚੁਕਾਉਣਗੇ।